ਤੁਸੀਂ ਹੁਣ ਤੱਕ ਬਹੁਤ ਸਾਰੇ ਅਮੀਰ ਲੋਕਾਂ ਦੇ ਜਿਹੜੇ ਵਿਆਹ ਨੇ, ਬਹੁਤ ਹੀ ਵੱਖ-ਵੱਖ ਤੇ ਅਨੋਖੇ ਤਰੀਕਿਆਂ ਦੇ ਨਾਲ ਦੇਖੇ ਹੋਣਗੇ, ਪਰ ਚੀਨ ਦੇ ਇਸ ਜੋੜੇ ਨੇ ਆਪਣੇ ਵਿਆਹ ਨੂੰ ਇੰਨਾ ਖਾਸ ਬਣਾ ਦਿੱਤਾ ਕਿ ਹੁਣ ਲੋਕ ਇਸ ਨੂੰ ਹੁਣ ਤੱਕ ਦਾ ਸਭ ਤੋਂ ਸੋਹਣਾ ਤੇ ਪਿਆਰਾ ਵਿਆਹ ਕਹਿ ਰਹੇ ਨੇ। ਬਿਲਕੁਲ, ਇਸ ਜੋੜੇ ਨੇ ਇੱਕ ਅਜਿਹੀ ਜਗ੍ਹਾ ਤੇ ਵਿਆਹ ਕੀਤਾ ਜਿਸ ਬਾਰੇ ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ। 8 ਦਿਨਾਂ ਦੀ ਇਹ ਰਿਪੋਰਟ ਦੇ ਅਨੁਸਾਰ ਇਹ ਵਿਆਹ ਕੀਤਾ ਗਿਆ ਡੋਗ ਸ਼ੈਲਟਰ, ਮਤਲਬ ਕਿ ਇੱਕ ਕੁੱਤਿਆਂ ਦੇ ਆਸਰੇ ਦੇ ਵਿੱਚ। ਇਹ ਯਾਂਗ ਅਤੇ ਝਾਊ ਦੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈ, ਜਿਨ੍ਹਾਂ ਨੇ 200 ਤੋਂ ਵੱਧ ਬਚਾਏ ਗਏ ਕੁੱਤਿਆਂ ਦੀ ਮੌਜੂਦਗੀ ਦੇ ਵਿੱਚ ਵਿਆਹ ਕੀਤਾ। ਇਹ ਦੋਵੇਂ ਇਹਨਾਂ ਕੁੱਤਿਆਂ ਦੇ ਆਸਰੇ, ਮਤਲਬ ਕਿ ਡੋਗ ਸ਼ੈਲਟਰ ਦੇ ਵਿੱਚ ਮਿਲੇ ਸਨ ਅਤੇ 3 ਸਾਲ ਤੱਕ ਇਕੱਠੇ ਰਹਿਣ ਤੋਂ ਬਾਅਦ ਉਹਨਾਂ ਨੇ ਆਪਣੇ ਇਸ ਖਾਸ ਦਿਨ ਲਈ ਇਹੀ ਜਗ੍ਹਾ ਚੁਣੀ ਹੈ ਤਾਂ ਜੋ ਉਹ ਇਸ ਪਲ ਨੂੰ ਆਪਣੇ ਪਿਆਰੇ ਕੁੱਤਿਆਂ ਨਾਲ ਸਾਂਝਾ ਕਰ ਸਕਣ। ਮੀਡੀਆ ਰਿਪੋਰਟਾਂ ਦੇ ਅਨੁਸਾਰ ਮੰਨੀਏ ਤਾਂ ਯਾਂਗ ਇੱਕ ਕਾਰੋਬਾਰੀ ਸੀ, ਪਰ ਬਿਜ਼ਨਸ ਦੇ ਵਿੱਚ ਨੁਕਸਾਨ ਤੋਂ ਬਾਅਦ ਉਸਨੇ ਸਭ ਕੁਝ ਛੱਡ ਦਿੱਤਾ ਅਤੇ ਬੇਸਹਾਰਾ ਕੁੱਤਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਯਾਂਗ ਨੇ ਦੱਸਿਆ ਕਿ ਬਚਪਨ ਵਿੱਚ ਉਸਨੇ ਬਿਮਾਰੀ ਕਾਰਨ ਆਪਣੇ ਪੰਜ ਪਾਲਤੂ ਕੁੱਤਿਆਂ ਨੂੰ ਗਵਾ ਦਿੱਤਾ ਸੀ ਅਤੇ ਉਹ ਦਰਦ ਉਸ ਨੂੰ ਇਸ ਰਸਤੇ ਲੈ ਆਇਆ। ਉਸ ਤੋਂ ਬਾਅਦ ਆਪਣੀ ਬਚਤ ਨਾਲ ਉਸਨੇ ਇੱਕ ਕੁੱਤਿਆਂ ਦਾ ਆਸਰਾ ਸ਼ੁਰੂ ਕੀਤਾ, ਜਿੱਥੇ ਅੱਜ 200 ਤੋਂ ਵੱਧ ਕੁੱਤੇ ਰਹਿੰਦੇ ਹਨ। ਹੌਲੀ-ਹੌਲੀ ਲੋਕ ਉਸ ਨਾਲ ਜੁੜਨ ਲੱਗੇ ਅਤੇ ਬਹੁਤ ਸਾਰੇ ਵਲੰਟੀਅਰਾਂ ਨੇ ਵੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਵਿੱਚੋਂ ਇੱਕ ਝਾਊ ਸੀ, ਜੋ 2022 ਵਿੱਚ ਇੱਕ ਵਿਦਿਆਰਥੀ ਵਜੋਂ ਇਸ ਆਸਰਾ ਵਿੱਚ ਸ਼ਾਮਲ ਹੋਈ ਸੀ। ਇੱਥੋਂ ਦੋਵਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਇਸ ਵਿਆਹ ਦੀ ਖਬਰ ਇੰਟਰਨੈਟ ਤੇ ਜਿਵੇਂ ਵਾਇਰਲ ਹੋਈ, ਉਵੇਂ ਹੀ ਲੋਕਾਂ ਨੇ ਨਾਲ ਦੀ ਨਾਲ ਇਸ ਨੂੰ ਇਹ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਅੱਜ ਤੱਕ ਦਾ ਇਹ ਸਭ ਤੋਂ ਸੋਹਣਾ ਤੇ ਪਿਆਰਾ ਵਿਆਹ ਹੈਗਾ। ਸੋ ਬਿਲਕੁਲ, ਜਿੱਥੇ ਇੱਕ ਪਾਸੇ ਲੋਕ ਆਪਣੇ ਵਿਆਹਾਂ ਨੂੰ ਖਾਸ ਬਣਾਉਣ ਦੇ ਲਈ ਕਰੋੜਾਂ ਰੁਪਏ ਲਗਾ ਦਿੰਦੇ ਨੇ, ਦੁਨੀਆ ਦੀਆਂ ਮਹਿੰਗੀਆਂ ਅਤੇ ਸੋਹਣੀਆਂ ਜਗ੍ਹਾ ਲੱਭਦੇ ਨੇ ਤੇ ਫਿਰ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਉਂਦੇ ਨੇ ਤਾਂ ਕਿ ਉਹਨਾਂ ਦਾ ਵਿਆਹ ਵੱਖਰਾ ਲੱਗੇ ਸਭ ਨੂੰ ਤੇ ਸਾਰੇ ਉਹਨਾਂ ਦੇ ਵਿਆਹ ਨੂੰ ਯਾਦ ਰੱਖਣ। ਪਰ ਦੂਜੇ ਪਾਸੇ ਇਸ ਵਿਆਹ ਵਾਲੇ ਜੋੜੇ ਨੇ ਆਪਣੇ ਇਸ ਖਾਸ ਦਿਨ ਦੇ ਵਿੱਚ ਬੇਜ਼ੁਬਾਨਾਂ ਨੂੰ ਆਪਣੇ ਨਾਲ ਰੱਖਿਆ। ਨਾ ਤਾਂ ਇਹਨਾਂ ਕੁੱਤਿਆਂ ਨੇ ਇਹਨਾਂ ਨੂੰ ਸ਼ਗਨਾਂ ਵਾਲੇ ਲਿਫਾਫੇ ਦਿੱਤੇ, ਨਾ ਹੀ ਕੋਈ ਗਿਫਟ ਦਿੱਤੇ, ਪਰ ਇਸ ਦੇ ਬਾਵਜੂਦ ਵੀ ਇਸ ਵਿਆਹੇ ਜੋੜੇ ਦੇ ਚਿਹਰਿਆਂ ਤੇ ਜਿਹੜਾ ਸਕੂਨ ਸੀਗਾ, ਉਹ ਕਦੇ-ਕਦੇ ਕਰੋੜਾਂ ਰੁਪਏ ਖਰਚਣ ਵਾਲੇ ਲੋਕਾਂ ਦੇ ਚਿਹਰਿਆਂ ਤੇ ਵੀ ਨਹੀਂ ਦਿਸਦਾ। ਅੱਜ ਕੱਲ੍ਹ ਦੇ ਸਮੇਂ ਦੀ ਰਿਐਲਿਟੀ ਤੇ ਰਿਐਲਿਟੀ ਬਸ ਇਹੀ ਹੈ ਕਿ ਸ਼ੋਅ ਆਫ ਪੈਸੇ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਹੋ ਗਿਆ ਹੈ, ਇਨਸਾਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਰੀਸ ਹੋ ਗਈ ਇੱਕ ਦੂਸਰੇ ਦੀ ਕਿ ਇੱਕ ਦੂਸਰੇ ਨੂੰ ਦੇਖ ਦੇਖ ਕੇ ਕਿ ਫਲਾਣੇ ਨੇ ਇੰਨਾ ਵੱਡਾ ਵਿਆਹ ਕੀਤਾ ਹੈ ਤੇ ਮੈਂ ਇਸ ਤੋਂ ਵੱਡਾ ਵਿਆਹ ਕਰਾਂਗਾ, ਜ਼ਿਆਦਾ ਖਰਚਾ ਲਾ ਕੇ ਵਿਆਹ ਕਰਾਂਗਾ, ਚਾਹੇ ਉਸ ਵਾਸਤੇ ਮੈਨੂੰ ਕਰਜ਼ਾ ਹੀ ਕਿਉਂ ਨਾ ਚੱਕਣਾ ਪਵੇ। ਕਰਜ਼ਾ ਚੱਕਣਾ ਮਨਜ਼ੂਰ ਹੈ, ਪਰ ਵੱਡਾ ਵਿਆਹ ਤੇ ਸ਼ੋਅ ਆਫ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ। ਇਹ ਅੱਜ ਦੇ ਸਮੇਂ ਦੀ ਰਿਐਲਿਟੀ ਹੈਗੀ ਹੈ।
ਪਰ ਇਸ ਜੋੜੇ ਨੇ ਤੁਸੀਂ ਦੇਖੋ ਕਿੰਨਾ ਸੋਹਣਾ ਤੇ ਸਿੰਪਲ ਤਰੀਕੇ ਨਾਲ ਆਪਣਾ ਵਿਆਹ ਰਚਾਇਆ ਕੁੱਤਿਆਂ ਦੇ ਵਿੱਚ। ਜਿਹੜੇ ਕੁੱਤੇ ਉਹਨਾਂ ਨੇ ਪਾਲਤੂ ਆਪਣੇ ਘਰ ਦੇ ਵਿੱਚ 200 ਤੋਂ ਵੱਧ ਕੁੱਤੇ ਰੱਖ ਕੇ ਸ਼ੈਲਟਰ ਬਣਾਇਆ ਹੋਇਆ, ਉਹਨਾਂ ਦੇ ਵਿੱਚ ਵਿਆਹ ਰਚਾਇਆ ਉਹਨਾਂ ਬੇਜ਼ੁਬਾਨਾ ਜਾਨਵਰਾਂ ਦੇ ਨਾਲ, ਜਿਨ੍ਹਾਂ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਾਲਚ ਨਹੀਂ ਹੈਗਾ। ਕਿਉਂਕਿ ਆਮ ਤੌਰ ਤੇ ਸਾਡੇ ਵਿਆਹਾਂ ਦੇ ਵਿੱਚ ਜਿਹੜੇ ਸਾਡੇ ਰਿਸ਼ਤੇਦਾਰ ਆਉਂਦੇ ਨੇ, ਮਹਿੰਗੇ ਮਹਿੰਗੇ ਗਿਫਟ ਦੇ ਕੇ ਜਾਂਦੇ ਨੇ, ਸ਼ਗਨਾਂ ਦੇ ਲਿਫਾਫੇ ਦੇ ਕੇ ਜਾਂਦੇ ਨੇ, ਪਰ ਇਹਨਾਂ ਕੁੱਤਿਆਂ ਵੱਲੋਂ ਨਾ ਤਾਂ ਕੋਈ ਸ਼ਗਨਾਂ ਦਾ ਲਿਫਾਫਾ ਤੇ ਨਾ ਹੀ ਕੋਈ ਗਿਫਟ ਸੀ ਤੇ ਇਸ ਜੋੜੇ ਨੇ ਕਿੰਨਾ ਸੋਹਣਾ ਤੇ ਸਿੰਪਲ ਤਰੀਕੇ ਨਾਲ ਵਿਆਹ ਰਚਾਇਆ।